ਸਤਿ ਸ੍ਰੀ ਅਕਾਲ ਜੀ। ਅੱਜ UK ਵਿੱਚ, ਇੰਗਲੈਂਡ ਦੇ ਵਿੱਚ ਖੁੱਲ੍ਹ ਕੇ ਬਰਫ਼ ਪੈ ਰਹੀ ਆ। ਅੱਜ ਇੰਨੀ ਜ਼ਿਆਦਾ ਬਰਫ਼ ਪੈ ਰਹੀ, ਪਿਛਲੇ ਸਾਲ ਬਰਫ਼ ਨਹੀਂ ਪਈ, ਐਤਕੀਂ ਠੰਡ ਵੀ ਲੇਟ ਆਈ ਸੀਗੀ, ਪਰ ਬਰਫ਼ ਖੁੱਲ੍ਹ ਕੇ ਪੈ ਰਹੀ, ਖੁੱਲ੍ਹ ਕੇ ਬਰਫ਼ਬਾਰੀ ਹੋ ਰਹੀ ਆ ਪੂਰੇ ਜ਼ੋਰਾਂ ਤੇ। ਤੁਹਾਨੂੰ ਦਿਖਦਾ ਹੋਣਾ ਆ, ਸਵੇਰ ਦੀ ਲੱਗੀ ਹੋਈ ਆ ਕਾਫੀ ਟਾਈਮ ਦੀ, ਤੇ ਆ ਪੂਰਾ ਵੀਕ ਹੀ ਇਹਨੇ ਦੱਸਿਆ ਹੋਇਆ ਕਿ ਬਰਫ਼ ਪੈਣੀ ਆ, ਪੂਰਾ ਵੀਕ ਹੀ। ਬਰਫ਼ ਦੇ ਵਿੱਚ ਉਸ ਟਾਈਮ ਤਾਂ ਠੰਡ ਨਹੀਂ ਲੱਗਦੀ, ਜਦੋਂ ਬਰਫ਼ ਪੈ ਹਟਦੀ ਆ ਠੰਡ ਤਾਂ ਉਦੋਂ ਲੱਗਦੀ ਆ ਬਾਅਦ ਦੇ ਵਿੱਚ। ਹੁਣ ਮੈਂ ਚੱਲ ਰਿਹਾ ਆ, ਮੈਨੂੰ ਕੋਈ ਠੰਡ ਨਹੀਂ ਲੱਗ ਰਹੀ, ਪਰ ਜਦੋਂ ਬਰਫ਼ ਪੈ ਹਟਣੀ ਆ, ਹਵਾ ਚੱਲਣੀ ਆ, ਠੰਡ ਉਦੋਂ ਲੱਗਦੀ ਆ। ਹਾਂ, ਇੱਥੇ ਇਹ ਆ ਕਿ ਇੰਨੀ ਛੇਤੀ ਪਤਾ ਨਹੀਂ ਲੱਗਦਾ, ਕਿਉਂਕਿ ਹਜੇ ਸਿਰਫ ਕੱਲੀ ਬਰਫ਼ ਆ। ਆ ਮੈਂ ਛਤਰੀ ਪਰੇ ਕਰਦਾ, ਕੱਲੀ ਬਰਫ਼ ਆ, ਜੇ ਬਾਰਿਸ਼ ਨਹੀਂ ਪੈ ਰਹੀ। ਜਦੋਂ ਬਾਰਿਸ਼ ਆ ਗਈ ਫਿਰ ਚਿੱਕੜ ਚਿੱਕੜ ਜਿਹਾ, ਗੰਦਾ ਗੰਦਾ ਜਿਹਾ ਹੋ ਜਾਂਦਾ ਆ, ਫਿਰ ਥੋੜ੍ਹਾ ਹੋਰ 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 ਤਰ੍ਹਾਂ ਦਾ ਮੌਸਮ ਹੋ ਜਾਂਦਾ ਆ। ਬਰਫ਼ ਜ਼ਿਆਦਾ ਕਰਕੇ ਮੈਂ ਛਤਰੀ ਲਈ ਹੋਈ ਆ। ਛਤਰੀ ਨਾਲ ਵੀ ਕੋਈ ਫਰਕ ਤਾਂ ਪੈਂਦਾ ਨਹੀਂ, ਕਦੀ ਬਰਫ਼ ਦਾ ਹਵਾ ਦੇ ਨਾਲ ਉੱਧਰੋਂ ਆ ਜਾਂਦਾ ਬੁੱਲਾ, ਕਦੀ ਉੱਧਰੋਂ ਆ ਜਾਂਦਾ, ਪਤਾ ਹੀ ਨਹੀਂ ਲੱਗਦਾ ਹੁਣ ਮੈਂ ਕਿੱਧਰ ਨੂੰ ਬੰਦਾ ਛਤਰੀ ਲਵੇ, ਕਿੱਧਰ ਨੂੰ ਨਾ ਲਵੇ। ਤੇ ਬਾਕੀ ਦੇਖੋ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਸਪੋਰਟ ਕਰਿਆ ਕਰੋ, ਤੁਹਾਡੇ ਲਈ ਵਧੀਆ ਵਧੀਆ ਜਾਣਕਾਰੀ ਲੈ ਕੇ ਆਈ ਦੀ ਆ। ਤੇ ਤੁਹਾਡਾ thank you ਆ ਸਾਰਿਆਂ ਦਾ, ਜਿੰਨੇ ਵੀ ਤੁਸੀਂ ਸਪੋਰਟ ਕਰਦੇ ਆ, ਪਿਆਰ ਕਰਦੇ ਆ। ਸਾਡੀ ਇਹੀ ਕੋਸ਼ਿਸ਼ ਹੁੰਦੀ ਤੁਹਾਡੇ ਤੱਕ ਵਧੀਆ ਵਧੀਆ ਜਾਣਕਾਰੀ ਲੈ ਕੇ ਆਈਏ। ਥੋੜ੍ਹਾ ਇੰਗਲੈਂਡ, ਅਸੀਂ ਇੱਥੇ ਸਕਾਟਲੈਂਡ ਦੇ ਵਿੱਚ ਆ, ਤੇ ਤੁਹਾਨੂੰ ਪਤਾ ਹੀ ਆ, ਹਮੇਸ਼ਾ ਮੈਂ ਵੀਡੀਓ 'ਚ ਦੱਸਦਾ ਹੁੰਦਾ ਆ ਕਿ ਸਕਾਟਲੈਂਡ ਰਹਿੰਦੇ ਆ। ਪਰ ਛਤਰੀ ਵੀ ਬਿੰਗੀ ਹੋ ਗਈ, ਹੁਣ ਹੋ ਗਈ ਸਿੱਧੀ, ਕਿਉਂਕਿ ਬਰਫ਼ ਦੇ ਨਾਲ ਹਵਾ ਦਾ ਵੀ ਪੂਰਾ ਜ਼ੋਰ ਆ।